ਹਾਂਜੀ, ਨਗਰ ਡਕਾਲਾ ਦੇ ਸਾਰੀਆਂ ਮੇਰੇ ਮਾਵਾਂ, ਭੈਣਾਂ, ਵੀਰ, ਬਜ਼ੁਰਗ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਇਹ ਜਿਹੜੀ ਵੀਡੀਓ ਆ, ਤੁਹਾਡੇ ਸਾਰਿਆਂ ਵਾਸਤੇ ਇੱਕ ਬੇਨਤੀ ਕਰਨ ਵਾਸਤੇ ਵੀਡੀਓ ਬਣਾਈ ਹੈ ਜੀ। ਇਹ ਵੀਡੀਓ ਗ੍ਰਾਮ ਪੰਚਾਇਤ ਡਕਾਲਾ ਤੇ ਨਿਊ ਡਕਾਲਾ ਦੋਨੋਂ ਪੰਚਾਇਤਾਂ ਵੱਲੋਂ ਬਣਾਈ ਗਈ ਹੈ। ਸੋ ਅਸੀਂ ਪਿੰਡ ਦਾ ਧੰਨਵਾਦ ਵੀ ਕਰਦੇ ਹਾਂ ਕਿ ਪਿੰਡ ਸਾਡਾ ਬਹੁਤ ਸਾਥ ਦੇ ਰਿਹਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਦੂਜੀ ਬੇਨਤੀ ਅੱਜ ਆਪਾਂ ਇਹ ਕਰਨੀ ਹੈ ਕਿ ਜਿਵੇਂ ਆਪਣੇ ਪਿੰਡ ਦੇ ਵਿੱਚ ਪੰਜਾਬ ਗੌਰਮੈਂਟ ਨੇ ਆਪਾਂ ਨੂੰ ਫਿਰਨੀ ਬਣਾ ਕੇ ਦਿੱਤੀ ਹੈ, ਕੁਛ ਸੀਵਰੇਜ ਪਾਈ ਹੈ, ਕੁਛ ਥੋੜ੍ਹੀ ਬਹੁਤੀ ਰਹਿੰਦੀ ਹੈ, ਉਹ ਵੀ ਪਵਾਵਾਂਗੇ ਆਪਾਂ। ਸੋ ਮੇਰੀ ਬੇਨਤੀ ਇਹੀ ਹੈ ਕਿ ਜਿਵੇਂ ਮੰਨ ਲਓ ਕਿ ਆਪਾਂ ਕੋਈ ਵੀ ਚੀਜ਼ ਲੈਂਦੇ ਹਾਂ, ਗੱਡੀ, ਮੋਟਰਸਾਈਕਲ, ਟਰੈਕਟਰ, ਕੋਈ ਪ੍ਰਾਪਰਟੀ ਕੁਛ ਵੀ ਲੈਂਦੇ ਹਾਂ, ਆਪਾਂ ਇੱਕ ਵਾਰ ਉਹਦੇ ਮਾਲਕ ਬਣ ਜਾਂਦੇ ਹਾਂ। ਮਾਲਕ ਬਣ ਕੇ ਉਹ ਤੋਂ ਬਾਅਦ ਆਪਾਂ ਉਹਦੀ ਕਿੰਨੀ ਸਾਂਭ ਸੰਭਾਲ ਕਰਦੇ ਹਾਂ, ਠੀਕ ਹੈ ਨਾ? ਸੋ ਇਹੀ ਪਿੰਡ ਦੀ ਜੋ ਵੀ ਸਾਂਝੀ ਚੀਜ਼ ਹੈ, ਕੋਈ ਵੀ ਆਪਾਂ ਨੂੰ ਸਰਕਾਰ ਜਾਂ ਪੰਚਾਇਤ ਜਾਂ ਕੋਈ ਗੌਰਮੈਂਟ ਆਪਾਂ ਨੂੰ ਇੱਕ ਵਾਰ ਮੁਹੱਈਆ ਕਰਾ ਕੇ ਦੇ ਸਕਦੀ ਹੈ, ਉਹਦੀ ਸਾਂਭ ਸੰਭਾਲ ਹੈ, ਉਹਦੀ ਜਿਹੜੀ ਮਤਲਬ ਕਿ ਮੇਨਟੇਨੈਂਸ, ਉਹ ਆਪਾਂ ਨੂੰ ਆਪ ਰੱਖਣੀ ਪਊਗੀ। ਸੋ ਪਹਿਲੀ ਬੇਨਤੀ ਮੇਰੀ ਉਹਨਾਂ ਮੇਰੇ ਵੀਰਾਂ ਨੂੰ ਆ ਜਿਨ੍ਹਾਂ ਨੇ ਘਰ ਦੁੱਧ ਵਾਸਤੇ ਡੰਗਰ ਪਸ਼ੂ ਰੱਖੇ ਹੋਏ ਨੇ। ਉਹਨਾਂ ਨੂੰ ਬੇਨਤੀ ਆ ਕਿ ਬਾਈ ਜੀ, ਜਿਹੜੇ ਤੁਸੀਂ ਡੰਗਰ ਪਸ਼ੂ ਰੱਖੇ ਹੋਏ ਨੇ, 5, 10, 15 ਜਿੰਨੇ ਮਰਜ਼ੀ ਰੱਖੋ, ਬਹੁਤ ਵਧੀਆ ਗੱਲ ਆ, ਰੱਖਣੇ ਚਾਹੀਦੇ ਨੇ, ਇਹਨਾਂ ਬਿਨਾਂ ਆਪਣਾ ਗੁਜ਼ਾਰਾ ਨਹੀਂ। ਤੇ ਡੰਗਰ ਪਸ਼ੂ ਰੱਖੇ ਹੋਏ ਨੇ, ਉੱਥੇ ਜਿਹੜਾ ਡੰਗਰਾਂ ਦਾ ਮਤਲਬ ਆਪਣੀ ਰਹਿੰਦ ਖੂੰਹਦ, ਗੋਬਰ ਡੰਗਰਾਂ ਦਾ, ਡੰਗਰਾਂ ਦਾ ਪਿਸ਼ਾਬ ਜਾਂ ਪੱਠੇ ਵਾਧੂ, ਨੀਰਾ ਚਾਰਾ ਜੋ ਵੀ ਜਾਂਦਾ ਹੈ, ਉਹ ਆਪਾਂ ਸੀਵਰੇਜ 'ਚ ਨਾ ਜਾਣ ਦਈਏ। ਤੇ ਉੱਥੇ ਆਪਣੇ ਘਰੇ ਨਾ, ਜਿੱਥੇ ਆਪਣਾ ਪਾਣੀ ਸੀਵਰੇਜ ਦੀ ਹੌਦੀ 'ਚ ਡਿੱਗਦਾ, ਉਹ ਤੋਂ ਪਹਿਲਾਂ ਇੱਕ ਹੌਦੀ ਆਪਾਂ ਆਪਣੇ ਘਰੇ ਬਣਾ ਲਈਏ, ਤਾਂ ਕਿ ਜਿਹੜਾ ਚੀਕ ਹੈ, ਮੋਟਾ ਗੰਦ ਹੈ, ਉਹ ਹੌਦੀ ਦੇ ਵਿੱਚ ਰਹਿ ਜੇ ਤੇ ਪਾਣੀ ਹੀ ਸੀਵਰੇਜ 'ਚ ਜਾਵੇ, ਤਾਂ ਕਿ ਸੀਵਰੇਜ ਖਰਾਬ ਨਾ ਹੋਵੇ। ਤੇ ਦੂਜੀ ਬੇਨਤੀ ਹੈ ਮੇਰੀਆਂ ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ ਵੀ ਤੁਸੀਂ ਚਲੋ ਜਿਹੜਾ ਘਰ ਦਾ ਕੂੜਾ ਹੁੰਦਾ, ਉਹ ਕਿਤੇ ਰੂੜੀ ਤੇ ਸਿੱਟਦੇ ਹੋ, ਕਿਸੇ ਇੱਧਰ ਉੱਧਰ ਸਿੱਟਦੇ ਹੋ, ਉਹ ਕੋਈ ਗੱਲ ਨਹੀਂ, ਮਜਬੂਰੀ ਆਪਾਂ ਨੂੰ ਨਾ ਸਿੱਟਣਾ ਪਊਗਾ। ਘਰੇ ਦਾ ਕੂੜਾ ਕੋਈ ਵੀ ਨਹੀਂ ਆਪਣੇ ਰੱਖ ਸਕਦਾ। ਬਸ ਇੰਨੀ ਕੁ ਹੱਥ ਜੋੜ ਕੇ ਬੇਨਤੀ ਹੈ ਮੇਰੀਆਂ ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ ਵੀ ਜਿਹੜੇ ਵੀ ਖਾਲੀ ਲਿਫਾਫੇ, ਪਲਾਸਟਿਕ ਦੀਆਂ ਕੋਲਡ ਡਰਿੰਕ ਵਾਲੀਆਂ ਬੋਤਲਾਂ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਪਲਾਸਟਿਕ ਹੈ, ਉਹਨੂੰ ਰੂੜੀ ਤੇ ਨਾ ਪਹੁੰਚਾਇਆ ਕਰੋ। ਜਿਵੇਂ ਬੱਚਿਆਂ ਦੇ ਡਾਇਪਰ ਹੋ ਗਏ, ਉਹ ਵੀ ਰੂੜੀ ਤੇ ਪਏ ਨੇ। ਇੰਨੇ ਹੀ ਰੂੜੀ ਦੇ ਉੱਤੇ ਕਚਰਾ, ਰਾਖ, ਘਰ ਦਾ ਕੂੜਾ ਉਹ ਘੱਟ ਹੁੰਦਾ। ਰੂੜੀ ਦੇ ਉੱਤੇ ਸਭ ਤੋਂ ਜ਼ਿਆਦਾ ਪੋਲੀਥੀਨ ਤੇ ਲਿਫਾਫੇ ਨੇ, ਜਿਨ੍ਹਾਂ ਕਰਕੇ ਆਪਣੇ ਛੱਪੜ ਬਲੌਕ ਨੇ, ਛੱਪੜ ਪਾਣੀ ਘੱਟ ਖਾਂਦੇ ਨੇ। ਸੋ ਮੇਰੀ ਬੇਨਤੀ ਤੁਹਾਨੂੰ ਇਹੀ ਹੈ, ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ, ਵੀ ਜਿਹੜੇ ਵੀ ਤੁਹਾਡੇ ਪੋਲੀਥੀਨ ਵਗੈਰਾ ਜੋ ਵੀ ਨੇ, ਉਹਨਾਂ ਨੂੰ ਤੁਸੀਂ ਆਪਣੇ ਘਰ 'ਚ ਹੀ ਜਲਾਇਆ ਕਰੋ। ਪਲਾਸਟਿਕ, ਪੋਲੀਥੀਨ, ਇਹਨੂੰ ਤੁਸੀਂ ਨਾ ਰੂੜੀ ਤੇ ਜਾਣ ਦਿਆ ਕਰੋ। ਇਹ ਹੌਲੀ ਹੌਲੀ ਅੱਜ ਛੱਪੜਾਂ 'ਚ ਗਿਆ, ਫਿਰ ਹੌਲੀ ਹੌਲੀ ਸੀਵਰੇਜ 'ਚ ਜਾਣ ਲੱਗ ਜੂਗਾ, ਸੀਵਰੇਜ ਬੰਦ ਹੋ ਜੂਗੀ, ਠੀਕ ਆ। ਫਿਰ ਮਗਰੋਂ ਆਪਾਂ ਦੋਸ਼ ਕੱਢਾਂਗੇ ਸਰਕਾਰ ਦਾ ਵੀ ਜੀ ਇਹ ਚੀਜ਼ ਬਣਾਈ ਸੀ, ਇਹ ਤਾਂ ਚੱਲੀ ਨਹੀਂ। ਸੋ ਪਤਾ ਕੀ, ਚੀਜ਼ ਬਣਾ ਕੇ ਉਹਨਾਂ ਨੇ ਦੇਤੀ, ਚੀਜ਼ ਚਲਾਉਣੀ, ਵਰਤਣੀ, ਸਮਝਦਾਰੀ ਨਾਲ ਕਿਵੇਂ ਵਰਤਣੀ ਆ, ਉਹ ਆਪਾਂ ਨੂੰ ਪਤਾ।
ਸੋ ਮੇਰੀ ਇੰਨੀ ਕੁ ਬੇਨਤੀ ਆ ਸਾਰੇ ਮੇਰੇ ਪਿੰਡ ਦੇ ਨਗਰ ਨਿਵਾਸੀਆਂ ਨੂੰ, ਜਿਵੇਂ ਤੁਸੀਂ ਹੁਣ ਤੱਕ ਸਾਥ ਦੇ, ਅੱਗੇ ਸਾਡਾ ਸਾਥ ਦਿਓ। ਤੁਹਾਡੇ ਸਾਥ ਬਿਨਾਂ ਪੰਚਾਇਤ ਕੋਈ ਵੀ ਹੈ ਚਾਹੇ ਕੁਛ ਨਹੀਂ ਕਰ ਸਕਦੀ, ਨਾ ਪੰਚਾਇਤ ਨਾ ਸਰਕਾਰ, ਲੋਕਾਂ ਦੇ ਸਾਥ ਬਿਨਾਂ ਕੋਈ ਵੀ ਵਿਕਾਸ ਮੁਮਕਿਨ ਨਹੀਂ ਹੋ ਸਕਦਾ। ਸੋ ਆਪਾਂ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਆਪਣੇ ਪਿੰਡ 'ਚ ਕੰਮ ਕਰਵਾਵਾਂਗੇ, ਉਹ ਵੀ ਤੁਹਾਡੇ ਸਾਥ ਨਾਲ ਹੋਊਗਾ। ਸੋ ਮੇਰੀ ਤੁਹਾਨੂੰ ਸਭ ਨੂੰ ਬਸ ਇਹੀ ਬੇਨਤੀ ਹੈ ਕਿ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹੀਆਂ ਨੇ, ਇਹ ਗੱਲਾਂ ਤੇ ਬਹੁਤ ਧਿਆਨ ਦਿਓ। ਕੂੜਾ ਕਰਕਟ ਤੇ ਜਿਹੜਾ ਦਾ ਮਤਲਬ ਕਿ ਮੱਝਾਂ ਗਾਵਾਂ ਦਾ ਆਪਣਾ ਮਲ ਮੂਤਰ ਜਾਂਦਾ ਹੈ ਸੀਵਰੇਜ 'ਚ, ਉਹ ਹੌਦੀਆਂ ਜ਼ਰੂਰੀ ਲਾਜ਼ਮੀ ਕਰੋ। ਬਹੁਤ ਬਹੁਤ ਧੰਨਵਾਦ ਜੀ।